ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to my channel Veer Pratap Singh. ਅੱਜ ਦੀ ਵੀਡੀਓ ਦੇ ਵਿੱਚ ਆਪਾਂ ਨੇ ਕਰਨਾ ਹੈ 10ਵੀਂ ਕਲਾਸ ਦੀ ਹਿਸਟਰੀ ਦਾ ਸਭ ਤੋਂ ਇੰਪੋਰਟੈਂਟ ਮੈਪ, ਪੰਜਾਬ ਦੇ ਮੁੱਖ ਇਤਿਹਾਸਕ ਸਥਾਨ। ਦੇਖੋ ਪੁੱਤ ਜੀ, ਪੇਪਰ ਦੇ ਵਿੱਚ ਇਸ ਮੈਪ ਦੇ ਵਿੱਚੋਂ 2 ਜਾਂ 3 ਸਥਾਨ ਭਰਨ ਦੇ ਲਈ ਆਉਂਦੇ ਹੀ ਆਉਂਦੇ ਨੇ, ਸੋ ਆਪਾਂ ਨੇ ਇਸ ਮੈਪ ਨੂੰ ਚੰਗੀ ਤਰ੍ਹਾਂ ਧਿਆਨ ਦੇ ਨਾਲ ਕਰਨਾ ਹੈ। ਦੇਖੋ, ਜਦੋਂ ਆਪਾਂ ਨੇ 1947 ਤੋਂ ਪਹਿਲਾਂ ਦੇ ਪੰਜਾਬ ਦਾ ਮੈਪ ਕਰਨਾ ਹੁੰਦਾ ਤਾਂ ਉਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਨੇ ਰਿਵਰਸ ਨੂੰ ਡਰਾ ਕਰਨਾ ਹੁੰਦਾ ਹੈ। ਉਹ ਮੈਪ ਹੁੰਦਾ ਦਾ ਕਿਸ ਤਰ੍ਹਾਂ, ਉਹਨੂੰ ਆਪਾਂ ਨੇ ਦੇਖਣਾ ਹੁੰਦਾ ਹੈ। ਆਜੋ ਹੁਣ ਆਪਾਂ ਦੇਖਦੇ ਹਾਂ ਇਸ ਮੈਪ ਦੇ ਵਿੱਚ ਆਪਾਂ ਨੇ ਕਰਨਾ ਕੀ ਕੀ ਆ। ਪੁਆਇੰਟ ਟੂ ਬੀ ਨੋਟਡ, ਮਤਲਬ ਆਪਾਂ ਨੇ ਇਹ ਤਿੰਨ ਗੱਲਾਂ ਧਿਆਨ ਦੇ ਵਿੱਚ ਰੱਖਣੀਆਂ ਨੇ ਮੈਪ ਨੂੰ ਫਿਲ ਕਰਨ ਤੋਂ ਪਹਿਲਾਂ। ਸਭ ਤੋਂ ਪਹਿਲਾਂ ਤਾਂ ਹੈਗਾ ਇਹ ਕਿ be familiar with map. Map ਹੈ ਕੀ ਆ 1947 ਤੋਂ ਪਹਿਲਾਂ ਦਾ, ਆਪਾਂ ਨੂੰ ਪਤਾ ਹੋਵੇ ਕਿ 1947 ਤੋਂ ਪਹਿਲਾਂ ਦਾ ਮੈਪ ਉਹਨੂੰ ਕਿਉਂ ਕਿਹਾ ਜਾਂਦਾ ਹੈ, ਉਹਨੂੰ ਆਪਾਂ ਧਿਆਨ ਨਾਲ ਦੇਖਾਂਗੇ। ਉਸ ਤੋਂ ਬਾਅਦ ਦੂਜੀ ਗੱਲ ਆ ਜਾਂਦੀ ਹੈ ਕਿ how to draw rivers properly, ਉਹਦੇ ਵਿੱਚ ਨਦੀਆਂ ਪ੍ਰੋਪਰਲੀ ਕਿੱਦਾਂ ਫਿਲ ਕੀਤੀਆਂ ਜਾਂਦੀਆਂ ਨੇ, ਉਹਨੂੰ ਇੱਕ ਤਰੀਕਾ ਦੱਸਿਆ ਮੈਂ ਨਦੀਆਂ ਨੂੰ ਫਿਲ ਕਰਨ ਦਾ। ਕਿਉਂ ਉਸ ਤਰੀਕੇ ਨਾਲ ਜਦੋਂ ਤੁਸੀਂ ਨਦੀਆਂ ਨੂੰ ਫਿਲ ਕਰੋਗੇ ਤਾਂ ਜਿਹੜੇ ਜਿਹੜੇ ਜ਼ਿਲ੍ਹੇ ਦੇ ਵਿੱਚੋਂ ਨਦੀਆਂ ਨਿਕਲਦੀਆਂ ਨੇ, ਪ੍ਰੋਪਰ ਜਿੱਥੇ ਜਿੱਥੇ ਉਹਨਾਂ ਦੀ ਪਲੇਸ ਹੈਗੀ ਆ ਉੱਥੇ ਹੀ ਬਣ ਜਾਣੀ ਆ। ਉਸ ਤੋਂ ਬਾਅਦ ਆਪਾਂ ਨੇ ਦੇਖਣਾ ਹੈ ਕਿ fill the places properly. Places ਜਿਹੜੀਆਂ ਨੇ ਉਹ ਨਦੀਆਂ ਦੇ ਹਿਸਾਬ ਦੇ ਨਾਲ ਹੀ ਫਿਲ ਕੀਤੀਆਂ ਜਾਂਦੀਆਂ ਨੇ, ਇਸ ਕਰਕੇ ਨਦੀਆਂ ਦਾ ਡਰਾ ਕੀਤਾ ਜਾਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ। ਸਭ ਤੋਂ ਪਹਿਲਾਂ ਹੁਣ ਆਪਾਂ ਦੇਖਦੇ ਹਾਂ ਕਿ ਮੈਪ ਕੀ ਹੈ, ਬੀ ਫੈਮਲੀਅਰ ਵਿਦ ਮੈਪ। ਦੇਖੋ, ਸਾਨੂੰ ਜਿਹੜਾ 1947 ਤੋਂ ਪਹਿਲਾਂ ਦਾ ਮੈਪ ਆ ਉਹ ਇਸ ਤਰ੍ਹਾਂ ਦਾ ਮੈਪ ਪੇਪਰ ਦੇ ਵਿੱਚ ਦੇਖਣ ਨੂੰ ਮਿਲਦਾ ਹੈ। ਮੈਂ ਇਸ ਮੈਪ ਨੂੰ ਨੈੱਟ ਤੋਂ ਨਹੀਂ ਡਾਊਨਲੋਡ ਕੀਤਾ ਹੈਗਾ, ਇਹਦੀ ਫੋਟੋ ਖਿੱਚੀ ਆ, ਮੈਂ ਸ਼ਾਪ ਤੋਂ ਖਰੀਦ ਕੇ ਫੋਟੋ ਖਿੱਚੀ ਆ, ਤਾਂ ਜੋ ਜਿਹੜੀਆਂ ਕਰਵ ਨੇ ਇਹਦੀਆਂ, ਜਿੱਥੇ ਜਿੱਥੇ ਇਹਦੀ ਕਰਵ ਹੈਗੀ ਆ ਉਹ ਉੱਥੇ ਉੱਥੇ ਤੁਹਾਨੂੰ ਪੇਪਰ ਦੇ ਵਿੱਚ ਮਿਲੂਗੀ ਜਦੋਂ ਤੁਸੀਂ ਇਹਦੇ ਵਿੱਚ ਨਦੀਆਂ ਡਰਾ ਕਰਨੀਆਂ ਨੇ। ਸਭ ਤੋਂ ਪਹਿਲਾਂ ਹੁਣ ਆਪਾਂ ਦੇਖਦੇ ਹਾਂ ਕਿ ਮੈਪ ਹੈ ਕਿੱਦਾਂ। ਦੇਖੋ ਪੁੱਤ ਜੀ, 1947 ਦੇ ਵਿੱਚ ਸਾਡੇ ਇੱਥੇ ਇੱਕ ਲਾਈਨ ਖਿੱਚੀ ਜਾਂਦੀ ਆ ਤਾਂ ਸਾਡੇ ਪੰਜਾਬ ਦੇ ਦੋ ਹਿੱਸੇ ਹੋ ਜਾਂਦੇ ਨੇ। ਸਾਨੂੰ ਸਭ ਨੂੰ ਪਤਾ ਹੈ ਕਿ 1947 ਦੇ ਵਿੱਚ ਸਾਡੇ ਦੇਸ਼ ਦੀ ਵੰਡ ਹੋ ਜਾਂਦੀ ਆ, ਇੱਕ ਪਾਕਿਸਤਾਨ ਬਣ ਜਾਂਦਾ ਤੇ ਇੱਕ ਇੰਡੀਆ ਬਣ ਜਾਂਦਾ ਹੈ, ਤਾਂ ਉਹਦੇ ਨਾਲ ਨਾਲ ਸਾਡੇ ਪੰਜਾਬ ਦੀ ਵੀ ਵੰਡ ਹੁੰਦੀ ਆ। ਹੁਣ ਦੇਖੋ, ਜਦੋਂ 1947 ਦੇ ਵਿੱਚ ਇੱਥੇ ਇੱਕ ਲਾਈਨ ਖਿੱਚੀ ਜਾਂਦੀ ਆ ਤਾਂ ਉਹ ਉਸ 1947 ਦੀ ਲਾਈਨ ਦੇ ਨਾਲ ਕੀ ਹੁੰਦਾ ਏ, ਆਹ ਪੰਜਾਬ ਜਿਹੜਾ ਇਹ ਪਾਕਿਸਤਾਨ ਦਾ ਬਣ ਜਾਂਦਾ ਹੈ, ਆਹ ਪੰਜਾਬ ਜਿਹੜਾ ਸੀਗਾ ਉਹ ਇੰਡੀਆ ਦਾ ਬਣ ਜਾਂਦਾ ਹੈ। ਉਸ ਤੋਂ ਬਾਅਦ ਇੱਥੇ ਵਸ ਨਹੀਂ ਹੁੰਦੀ ਹੈਗੀ ਹਜੇ, ਫਿਰ ਇੱਕ ਲਾਈਨ ਜਿਹੜੀ ਸੀਗੀ ਉਰੋਂ ਖਿੱਚੀ ਜਾਂਦੀ ਆ 1958 ਦੇ ਵਿੱਚ। ਦੇਖੋ ਵੈਸੇ ਕੀ ਹੁੰਦਾ ਹੈ, 1956 ਦੇ ਵਿੱਚ 1 ਨਵੰਬਰ 1956 ਦੇ ਵਿੱਚ ਹਿਮਾਚਲ ਪ੍ਰਦੇਸ਼ ਜਿਹੜਾ ਹੁੰਦਾ ਹੈ ਉਹਨੂੰ ਯੂਨੀਅਨ ਟੈਰੀਟਰੀ ਬਣਾ ਦਿੱਤਾ ਜਾਂਦਾ ਹੈ। ਜਿਵੇਂ ਸਾਡੀ ਅੱਜ ਚੰਡੀਗੜ੍ਹ ਯੂਨੀਅਨ ਟੈਰੀਟਰੀ ਹੈ ਨਾ, ਇਸ ਤਰ੍ਹਾਂ ਹਿਮਾਚਲ ਪ੍ਰਦੇਸ਼ ਵੀ ਇੱਕ ਟਾਈਮ ਦੇ ਉੱਪਰ ਕੀ ਬਣ ਗਿਆ ਸੀਗਾ, ਯੂਨੀਅਨ ਟੈਰੀਟਰੀ ਬਣ ਗਿਆ ਸੀਗਾ। 1958 ਦੇ ਵਿੱਚ ਦੇਖੋ ਲੈਜਿਸਲੇਟਿਵ ਅਸੈਂਬਲੀ ਵੈਲੀਡੇਸ਼ਨ ਐਕਟ ਜਿਹੜਾ ਸੀਗਾ ਇਹਨਾਂ ਦਾ ਪਾਸ ਹੁੰਦਾ ਹੈ 1958 ਦੇ ਵਿੱਚ। ਉਸ ਤੋਂ ਬਾਅਦ ਜਨਵਰੀ 1971 ਦੇ ਵਿੱਚ, ਦੇਖੋ ਇਹ ਚੀਜ਼ਾਂ ਤੁਹਾਡੇ ਯਾਦ ਕਰਨ ਦੇ ਲਈ ਨਹੀਂ ਹੈਗੀਆਂ, ਸਿਰਫ ਤੁਹਾਡੀ ਨੌਲੇਜ ਵਧਾਉਣ ਦੇ ਲਈ ਨੇ। ਜਨਵਰੀ 1971 ਦੇ ਵਿੱਚ ਕੀ ਹੁੰਦਾ ਹੈ, ਇਹਨੂੰ ਸਟੇਟਹੁੱਡ ਦਾ ਦਰਜਾ ਦਿੱਤਾ ਜਾਂਦਾ, ਯਾਨੀ ਕਿ ਜੋ ਅੱਜ ਸਟੇਟ ਆਪਾਂ ਕਹਿੰਦੇ ਆ ਕਿ ਹਿਮਾਚਲ ਪ੍ਰਦੇਸ਼ ਇੱਕ ਸਟੇਟ ਆ, ਜਿਵੇਂ ਸਾਡੀ ਪੰਜਾਬ ਸਟੇਟ ਆ ਉੱਦਾਂ ਹੀ ਇੱਕ ਹਿਮਾਚਲ ਪ੍ਰਦੇਸ਼ ਸਟੇਟ ਆ, ਉਹ 1971 ਦੇ ਵਿੱਚ ਬਣਦੀ ਆ।
ਕਲੀਅਰ ਹੋ ਗਈ ਗੱਲ ਇਹ? ਤਾਂ ਉਸ ਤੋਂ ਬਾਅਦ ਸਾਨੂੰ ਇਹ ਪਤਾ ਲੱਗ ਗਿਆ ਕਿ ਐਸ ਲਾਈਨ ਨੇ ਸਾਡੇ ਨਾਲ ਕੀ ਕੀਤਾ, ਇਹਨੇ ਸਾਡੇ ਨਾਲੋਂ ਕੀ ਕਰਤਾ ਵੱਖ, ਹਿਮਾਚਲ ਪ੍ਰਦੇਸ਼ ਵੀ ਸਾਡੇ ਤੋਂ ਵੱਖ ਕਰਤਾ। ਉਸ ਤੋਂ ਬਾਅਦ ਇੱਕ ਲਾਈਨ ਇੱਥੇ ਹੀ ਵੱਖ, ਫਿਰ ਬਸ ਨਹੀਂ ਹੋਈ ਹੈਗੀ, ਇੱਕ ਲਾਈਨ ਹੋਰ ਖਿੱਚ ਦਿੱਤੀ ਜਾਂਦੀ ਆ। 1 ਨਵੰਬਰ 1966 ਈਸਵੀ ਨੂੰ ਇੱਕ ਲਾਈਨ ਹੋਰ ਖਿੱਚ ਦਿੱਤੀ ਜਾਂਦੀ ਆ। ਇਹ ਲਾਈਨ ਸਾਡੇ ਨਾਲੋਂ ਕੀ ਬਣਾ ਦਿੰਦੀ ਆ? ਹਰਿਆਣਾ ਵੱਖ ਕਰ ਦਿੰਦੀ ਆ। ਹੁਣ ਆਹ ਸਾਡੇ ਕੋਲੇ ਹਰਿਆਣਾ ਹੈ ਤੇ ਆਹ ਜਿਹੜਾ ਸਾਡੇ ਕੋਲੇ ਆਹ ਵੱਜ ਜਾਂਦੀ ਆ ਤਿਕੋਣ ਸਾਡੇ ਕੋਲੇ, ਇਹ ਹੈਗਾ ਸਾਡਾ ਅੱਜ ਦਾ ਪੰਜਾਬ। ਹੋਪ ਕਿ ਤੁਹਾਨੂੰ ਚੰਗੀ ਤਰ੍ਹਾਂ ਕਲੀਅਰ ਹੋ ਗਿਆ ਹੋਊਗਾ। ਪਹਿਲਾਂ ਨਹੀਂ ਬੱਚੇ ਕੀ ਕਰਦੇ ਸੀਗੇ, ਪੰਜਾਬ ਦਾ ਮੈਪ ਆਇਆ ਦੇਖਣ ਦੇ ਵਿੱਚ ਤੇ ਉਹਦੇ ਵਿੱਚ 7 ਜਾਂ 8 ਜਿੰਨੀਆਂ ਵੀ ਜਿਹੜੀਆਂ ਸੀਗੀਆਂ ਪਲੇਸਿਸ ਫਿਲ ਕਰਨੀਆਂ ਹੁੰਦੀਆਂ ਨੇ ਆਪਾਂ ਨੂੰ, ਉਹ ਫਿਲ ਕਰਨ ਵਾਸਤੇ ਆਈਆਂ ਜਿੱਥੇ, ਕਿਉਂਕਿ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਸਾਡੇ ਪੰਜਾਬ ਦਾ ਮੈਪ ਆ, ਜਿੱਥੇ ਦਿਲ ਕੀਤਾ ਸੀਗਾ। ਜੇ ਸਪੋਜ਼ ਕਰੋ ਮਾਛੀਵਾੜਾ ਆ ਗਿਆ ਇਤਿਹਾਸਕ ਸਥਾਨਾਂ ਦੇ ਵਿੱਚ, ਮਾਛੀਵਾੜਾ ਇੱਥੇ ਭਰਿਆ ਹੋਇਆ ਕਿਸੇ ਦਾ, ਕਿਸੇ ਨੇ ਮੁਲਤਾਨ ਉਰੇ ਭਰਿਆ ਹੋਇਆ ਹੈ, ਤਾਂ ਉਹ ਉੱਥੋਂ ਹੀ ਪਤਾ ਲੱਗ ਜਾਂਦਾ ਕਿ ਬੱਚਿਆਂ ਨੂੰ ਪਤਾ ਹੀ ਹੈ ਨਹੀਂਗਾ ਕਿ ਇਹ ਮੈਪ ਕਿਸ ਤਰ੍ਹਾਂ ਦਾ ਹੈ। ਪਰ ਜੇ ਤੁਸੀਂ ਅੱਜ ਇਹ ਦੇਖ ਲਿਆ ਕਿ ਇਹ ਮੈਪ ਕੀ ਹੁੰਦਾ, ਤੁਹਾਨੂੰ ਪਤਾ ਲੱਗ ਗਿਆ ਕਿ ਸਾਡਾ ਅੱਜ ਦਾ ਪੰਜਾਬ ਇਹ ਆ, ਇਹ ਹਿਮਾਚਲ ਆ। ਜੇ ਹੁਣ ਅੰਬਾਲੇ ਦੀ ਗੱਲ ਹੋਊਗੀ ਤਾਂ ਥੋੜ੍ਹਾ ਧਿਆਨ ਬਿਲਕੁਲ ਇੱਥੇ ਜਾਊਗਾ, ਜੇ ਕਾਂਗੜਾ ਦੀ ਗੱਲ ਹੋਊਗੀ ਜਾਂ ਕੁੱਲੂ ਦੀ ਗੱਲ ਹੋਊਗੀ ਤਾਂ ਤੁਹਾਨੂੰ ਪਤਾ ਹੋਊਗਾ ਕਿ ਇੱਧਰਲੇ ਪਾਸੇ ਜਾਊਗਾ। ਜੇ ਲੁਧਿਆਣੇ ਦੀ ਜਾਂ ਮਾਛੀਵਾੜੇ ਦੀ, ਸ਼ਾਹੀ ਜੇ ਇੱਥੇ ਦੀਆਂ ਗੱਲਾਂ ਹੋਣਗੀਆਂ ਤਾਂ ਇੱਥੇ ਸਾਨੂੰ ਪਤਾ ਲੱਗੂਗਾ ਕਿ ਆਹ ਸਾਡਾ ਪੰਜਾਬ ਆ ਤੇ ਇਹ ਸਾਡੇ ਕੋਲ ਕਿਹੜੀ ਆ, ਪਾਕਿਸਤਾਨ ਦਾ ਪੰਜਾਬ ਆ। ਸੋ ਇਹ ਨਹੀਂ ਦੇਖਣਾ ਹੈਗਾ ਕਿ ਸਾਨੂੰ ਪੰਜਾਬ ਦਾ ਮੈਪ ਮਿਲ ਗਿਆ, ਜੋ ਜਿੱਥੇ ਦਿਲ ਕਰਦਾ ਭਰ ਦੋ, ਨੋ। ਜੋ ਇਹ ਸਾਨੂੰ ਪਤਾ ਲੱਗ ਗਿਆ ਕਿ ਅੱਜ ਸਾਡਾ ਜਿਹੜਾ ਸੀਗਾ ਪੰਜਾਬ ਦਾ ਮੈਪ, ਅੱਜ ਦਾ ਮੈਪ ਕਿਹੜਾ ਹੈ ਤੇ ਆਹ ਜਿਹੜਾ ਸੀਗਾ ਸਾਡੇ ਕੋਲੇ ਹੈਗਾ 1947 ਤੋਂ ਪਹਿਲਾਂ ਦਾ ਮੈਪ। ਹੁਣ ਮੈਂ ਤੁਹਾਨੂੰ ਦਿਖਾਉਣਾ ਕਿ ਮੈਪ ਸਾਡਾ ਲੱਗਦਾ ਕਿੱਦਾਂ ਸੀਗਾ ਦੇਖਣ ਨੂੰ। ਉਹ ਇਸ ਤਰ੍ਹਾਂ ਦਾ ਮੈਪ ਆ, ਦੇਖੋ ਇੱਥੇ ਲਾਈਨ ਖਿੱਚੀ ਜਾਂਦੀ ਹੈ 1947 ਦੇ ਵਿੱਚ, ਆਹ ਪਾਕਿਸਤਾਨ ਦਾ ਮੈਪ ਬਣ ਜਾਂਦਾ ਸਾਡੇ ਕੋਲੇ, ਪਾਕਿਸਤਾਨ ਦਾ ਪੰਜਾਬ। ਇੱਥੇ ਲਾਈਨ ਖਿੱਚੀ ਜਾਂਦੀ ਹੈ ਸਾਡੇ ਕੋਲੇ, ਇਹ ਬਣ ਗਿਆ ਸਾਡੇ ਕੋਲੇ ਹਿਮਾਚਲ ਪ੍ਰਦੇਸ਼। ਇੱਥੇ ਲਾਈਨ ਸਾਡੇ ਕੋਲੇ ਖਿੱਚੀ ਜਾਂਦੀ ਹੈ, ਇਹ ਸਾਡੇ ਕੋਲੇ ਕੀ ਬਣ ਜਾਂਦਾ ਹੈ? ਹਰਿਆਣਾ, ਤੇ ਇਹ ਬਣ ਜਾਂਦਾ ਸਾਡਾ ਅੱਜ ਦਾ ਪੰਜਾਬ। ਕਲੀਅਰ ਹੋ ਗਈ ਗੱਲ ਇਹ? ਹੁਣ ਦੇਖੋ ਇਹਦੇ ਵਿੱਚ ਆਪਾਂ ਨੇ ਜਿਹੜੀਆਂ ਨਦੀਆਂ ਨੇ ਉਹ ਡਰਾਅ ਕਰਨੀਆਂ ਨੇ ਵੀ ਨਦੀਆਂ ਜਿਹੜੀਆਂ ਨੇ ਕਿੱਥੋਂ ਕਿੱਥੋਂ ਨਿਕਲਦੀਆਂ। ਦੇਖੋ ਨਦੀਆਂ ਸਾਡੀਆਂ ਇੱਥੋਂ ਸਾਡੇ ਨੰਗਲ ਤੋਂ ਐਂਟਰ ਹੋ ਕੇ ਇੱਥੇ ਰੋਪੜ ਜ਼ਿਲ੍ਹੇ ਤੋਂ ਸਾਡੇ ਐਂਟਰ ਹੋ ਕੇ ਜਿਹੜੀ ਸਤਲੁਜ ਰਿਵਰ ਆ, ਸਤਲੁਜ ਜਿਹੜੀ ਰਿਵਰ ਆ, ਇਹ ਇੱਥੇ ਲੁਧਿਆਣਾ, ਮੋਗਾ, ਇੱਥੇ ਆ ਕੇ ਹਰੀਕੇ ਪੱਤਨ ਜਾ ਕੇ ਦੋਨੇ ਇਕੱਠੀਆਂ ਹੋ ਜਾਂਦੀਆਂ ਨੇ ਰਿਵਰਸ, ਇਹ ਇੱਥੇ ਆ ਕੇ ਇਕੱਠੀਆਂ ਹੁੰਦੀਆਂ ਨੇ। ਇਹ ਜਿਹੜੀਆਂ ਨੇ ਪ੍ਰੋਪਰ ਜਿਹੜੀਆਂ ਨੇ ਕਿੱਥੇ ਕਿੱਥੇ ਇਹਨਾਂ ਦੀ ਜਗ੍ਹਾ ਏ, ਉੱਥੇ ਲਿਆਉਣ ਦੇ ਲਈ ਮੈਂ ਦੇਖੋ ਇੱਕ ਵੀਡੀਓ ਬਣਾਈ ਆ, ਫੁੱਟੇ ਦੇ ਨਾਲ ਨਿਸ਼ਾਨ ਲਾ ਕੇ ਮੈਂ ਤੁਹਾਨੂੰ ਦੱਸਿਆ ਹੋਇਆ ਕਿ ਨਦੀਆਂ ਜਿਹੜੀਆਂ ਨੇ ਕਿੱਥੋਂ ਕਿੱਥੋਂ ਕਿੱਦਾਂ ਕਿੱਦਾਂ ਨਿਕਲਦੀਆਂ ਤੇ ਕਿੱਦਾਂ ਤੁਸੀਂ ਡਰਾਅ ਕਰਨੀਆਂ। ਤੁਸੀਂ ਇੱਕ ਵਾਰ ਪਹਿਲਾਂ ਉਸ ਵੀਡੀਓ ਨੂੰ ਦੇਖੋ।
ਜਦੋਂ ਆਪਾਂ ਪੰਜਾਬ ਦੇ ਮੈਪ ਦੇ ਵਿੱਚ ਨਦੀਆਂ ਨੂੰ ਡਰਾਅ ਕਰਨਾ ਹੁੰਦਾ ਹੈ, ਠੀਕ ਹੈ, ਆਪਾਂ ਨੇ ਇੱਕ ਨਿਸ਼ਾਨ ਲਾ ਲੈਣੇ ਨੇ, ਉਹਨਾਂ ਨਿਸ਼ਾਨਾਂ ਦੇ ਹਿਸਾਬ ਦੇ ਨਾਲ ਆਪਾਂ ਨਦੀਆਂ ਬਣਾਉਣੀਆਂ ਨੇ। ਤਾਂ ਜਿੱਥੇ ਪ੍ਰੋਪਰ ਆਪਾਂ ਨੂੰ ਫਿਰ ਨਦੀਆਂ ਚਾਹੀਦੀਆਂ ਨੇ, ਜਿੱਥੇ ਉਹਨਾਂ ਦੀ ਜਗ੍ਹਾ ਹੈ, ਜਿਹੜੇ ਜਿਹੜੇ ਜ਼ਿਲ੍ਹੇ ਦੇ ਵਿੱਚੋਂ ਲੰਘਦੀਆਂ ਨੇ, ਤਾਂ ਨਦੀਆਂ ਉੱਥੋਂ ਉੱਥੋਂ ਹੀ ਨਿਕਲਣਗੀਆਂ, ਠੀਕ ਹੈ। ਸਭ ਤੋਂ ਪਹਿਲਾਂ ਆਪਾਂ ਆਪਣੀ ਸੁਵਿਧਾ ਦੇ ਲਈ ਨਾ ਇੱਥੇ ਇੱਕ ਲਾਈਨ ਖਿੱਚ ਲੈਂਦੇ ਜਿਹੜੀ 1947 ਦੇ ਵਿੱਚ ਸਾਡੀ ਡਿਵੀਜ਼ਨ ਹੋ ਗਈ ਸੀਗੀ। ਆਹ ਸਾਡੇ ਪਾਕਿਸਤਾਨ ਦਾ ਪੰਜਾਬ ਹੋ ਗਿਆ, ਆਹ ਸਾਡੇ ਇੰਡੀਆ ਦਾ ਪੰਜਾਬ ਹੋ ਗਿਆ, ਠੀਕ ਹੈ। ਹੁਣ ਤੋਂ ਬਾਅਦ ਆਪਾਂ ਨੇ ਜਿਹੜੀਆਂ ਨਿਸ਼ਾਨ ਲਾਉਣੇ ਨੇ ਉਹ ਦੇਖੋ ਕਿੱਦਾਂ ਲਾਉਣੇ ਨੇ। ਆਹ ਕਰਵ ਦੇ ਵੱਲ ਧਿਆਨ ਦੇਣਾ ਦੇਖੋ, ਠੀਕ ਹੈ। ਐਸ ਕਰਵ ਤੋਂ ਆਪਾਂ ਨੇ ਫੁੱਟੇ ਦੇ ਨਾਲ ਇੱਕ ਨਿਸ਼ਾਨ ਲਾ ਲੈਣਾ ਹੈ, ਠੀਕ ਹੈ।
ਇਹ ਆ ਦੇਖੋ, ਫੁੱਟਾ ਸਿੱਧਾ ਹੋਣਾ ਚਾਹੀਦਾ ਬਿਲਕੁਲ। ਇੱਥੋਂ ਤੇ ਇੱਥੋਂ ਆਪਾਂ ਨੇ ਚੈੱਕ ਕਰ ਲੈਣਾ ਕਿ ਫੁੱਟਾ ਸਾਡਾ ਸਿੱਧਾ ਹੈ। ਐਸ ਕਰਵ ਦਾ ਆਪਾਂ ਨੇ ਨਿਸ਼ਾਨ ਜਿਹੜਾ ਸੀ ਇੱਕ ਡਾਟਡ ਲਾਈਨ ਲਾ ਲੈਣੀ, ਜਿਹੜੀ ਕਿ ਆਪਾਂ ਨੇ ਬਾਅਦ ਦੇ ਵਿੱਚ ਇਰੇਜ਼ ਕਰ ਦੇਣੀ ਆ, ਠੀਕ ਹੈ। ਇਹ ਸਿਰਫ ਆਪਣੀ ਸੁਵਿਧਾ ਦੇ ਲਈ ਲਾਉਣੀ ਆ ਤਾਂ ਕਿ ਆਪਣੀਆਂ ਨਦੀਆਂ ਜਿਹੜੀਆਂ ਨੇ ਪ੍ਰੋਪਰ ਜਿੱਥੇ ਸਾਨੂੰ ਚਾਹੀਦੀਆਂ ਨੇ ਉੱਥੇ ਉੱਥੇ ਚਲੇ ਜਾਣ। ਉਸ ਤੋਂ ਬਾਅਦ ਇੱਕ ਆਪਾਂ ਨੇ ਨਿਸ਼ਾਨ ਲਾਉਣਾ ਇੱਥੋਂ, ਠੀਕ ਹੈ। ਐਸ ਕਰਵ ਤੋਂ ਆਪਾਂ ਨੇ ਨਿਸ਼ਾਨ ਰੱਖਣਾ, ਆਹ ਜਿਹੜੀ ਥੱਲੇ ਆਪਣੀ ਕਰਵ ਦਿਖਦੀ ਆ, ਠੀਕ ਹੈ। ਐਸ ਕਰਵ ਤੋਂ ਆਪਾਂ ਨੇ ਬਿਲਕੁਲ ਸੈਂਟਰ ਦੇ ਵਿੱਚ ਇੱਥੋਂ ਸੈਂਟਰ ਕੱਢ ਲੈਣਾ ਆਪਾਂ ਨੇ, ਇੱਥੋਂ ਤੇ ਇੱਥੋਂ, ਠੀਕ ਹੈ। ਆਪਾਂ ਨੇ ਇੱਥੋਂ ਡਾਟਡ ਲਾਈਨ ਇੱਕ ਖਿੱਚ ਲੈਣੀ ਆਪਣੀ, ਜਿਹੜੀ ਕਿ ਆਪਾਂ ਨੇ ਬਾਅਦ ਦੇ ਵਿੱਚ ਇਰੇਜ਼ ਕਰ ਦੇਣੀ ਆ, ਠੀਕ ਹੈ। ਇਸ ਤਰ੍ਹਾਂ ਆਪਣੇ ਕੋਲ ਇੱਕ ਨਿਕਲ ਕੇ ਆ ਜਾਊਗਾ ਸਾਹਮਣੇ। ਤਾਂ ਇੱਥੇ ਜਿੱਥੇ ਕੱਟਦੀਆਂ ਲਾਈਨਾਂ ਉੱਥੇ ਆਪਾਂ ਨੇ ਇੱਕ ਪੁਆਇੰਟ ਲਾ ਲੈਣਾ ਹੈ, ਠੀਕ ਹੈ। ਇੱਥੇ ਆਪਾਂ ਬਣਾਵਾਂਗੇ ਇੱਕ ਐਸ, ਠੀਕ ਹੈ। ਇੱਥੇ ਬਣਾਵਾਂਗੇ ਇੱਕ ਆਪਾਂ ਐਸ, ਜਿਹੜਾ ਇੱਥੋਂ ਸਾਡਾ ਸੈਂਟਰ ਦੇ ਵਿੱਚੋਂ ਜਿੱਥੋਂ ਕੱਟ ਹੁੰਦਾ ਹੈ, ਇੱਥੋਂ ਲਗਭਗ ਅੱਧੇ ਇੰਚ ਦੀ ਜਗ੍ਹਾ ਛੱਡ ਕੇ ਇੱਥੋਂ ਬਣਾਵਾਂਗੇ ਇੱਕ ਆਪਾਂ ਟ੍ਰਾਇੰਗਲ ਟਾਈਪ ਬਣਾ ਲਾਂਗੇ ਇੱਕ ਆਪਾਂ, ਠੀਕ ਹੈ। ਤੇ ਇੱਕ ਬਣਾਵਾਂਗੇ ਉਰੇ ਆਪਾਂ ਚਾਪ, ਠੀਕ ਹੈ। ਹੁਣ ਐਸ ਟ੍ਰਾਇੰਗਲ ਨੂੰ ਇਹਦੇ ਨਾਲ ਮਿਲਾ ਦਾਂਗੇ ਆਪਾਂ, ਠੀਕ ਹੈ, ਤੇ ਇਹਨੂੰ ਇੱਥੇ ਮਿਲਾ ਦਾਂਗੇ। ਉਸ ਤੋਂ ਬਾਅਦ ਆਹ ਜਿਹੜਾ ਚਾਪ ਆ ਇਹਨੂੰ ਮਿਲਾ ਦਾਂਗੇ ਇਹਦੇ ਨਾਲ, ਠੀਕ ਹੈ। ਉਸ ਤੋਂ ਬਾਅਦ ਆਹ ਕਰਵ ਦੇਖੋ ਧਿਆਨ ਦੇ ਨਾਲ, ਐਸ ਕਰਵ ਤੋਂ ਐਸ ਕਰਵ ਨੂੰ ਆਪਾਂ ਨੇ ਮਿਲਾਉਣਾ ਹੈ। ਥੋੜ੍ਹੇ ਆਪਾਂ ਇੱਥੋਂ ਕੱਢ ਲਾਂਗੇ, ਠੀਕ ਹੈ। ਇਹਨੂੰ ਆਪਾਂ ਕਿਹਦੇ ਨਾਲ ਬਣਾਉਣਾ? ਇਹਦੇ ਨਾਲ ਮਿਲਾ ਦੇਣਾ ਹੈ। ਉਸ ਤੋਂ ਬਾਅਦ ਹੁਣ ਆਪਾਂ ਨੇ ਕੱਢਣੀ ਹੈ ਰਾਵੀ ਨਦੀ, ਠੀਕ ਹੈ। ਰਾਵੀ ਨੂੰ ਬਣਾਉਣ ਵਾਸਤੇ ਦੇਖੋ ਸਾਡੇ ਤਿੰਨ ਜ਼ਿਲ੍ਹਿਆਂ ਦੇ ਵਿੱਚੋਂ ਪਠਾਨਕੋਟ, ਗੁਰਦਾਸਪੁਰ ਅਤੇ ਅੰਮ੍ਰਿਤਸਰ ਦੇ ਵਿੱਚੋਂ ਨਿਕਲਦੀ ਆ। ਇਸ ਕਰਕੇ ਆਪਾਂ ਨੇ ਰਾਵੀ ਨਦੀ ਨੂੰ ਇੱਥੋਂ ਕੱਢਣਾ ਹੈ, ਠੀਕ ਹੈ। ਬਾਹਰ ਨਹੀਂ ਲੈ ਕੇ ਜਾਣਾ, ਐਸ ਲਾਈਨ ਤੋਂ ਬਾਹਰ ਨਹੀਂ ਲੈ ਕੇ ਜਾਣਾ ਹੈਗਾ, ਠੀਕ ਹੈ। ਇੱਥੋਂ ਆਪਾਂ ਨੇ 1 ਇੰਚ ਦੀ ਜਗ੍ਹਾ ਛੱਡ ਕੇ, ਠੀਕ ਹੈ, 1 ਇੰਚ ਦੀ ਜਗ੍ਹਾ ਛੱਡ ਕੇ ਆਪਾਂ ਨੇ ਰਾਵੀ ਨਦੀ ਨੂੰ ਇੱਥੋਂ ਕੱਢਣਾ ਹੈ। ਆਹ ਦੇਖੋ, ਥੋੜ੍ਹੇ ਉੱਪਰ ਉੱਠ ਖੜ੍ਹਨਾ ਆਪਾਂ ਨੇ, ਠੀਕ ਹੈ। ਥੋੜ੍ਹਾ ਜਿਹਾ ਉੱਪਰ ਉੱਠ ਕੇ ਇਹਦੇ ਨਾਲ ਮਿਲਾ ਲੈਣਾ ਆਪਾਂ ਲਾਈਨ ਨੂੰ, ਠੀਕ ਹੈ। ਉਸ ਤੋਂ ਬਾਅਦ ਹੁਣ ਆਪਾਂ ਨੇ ਚਨਾਬ ਤੇ ਜਿਹਲਮ, ਆਹ ਕਰਵ ਨੂੰ ਧਿਆਨ ਦੇ ਨਾਲ ਦੇਖਣਾ, ਇੱਕ ਨਿਸ਼ਾਨ ਉਰੇ ਲਾਉਣਾ, ਇੱਕ ਨਿਸ਼ਾਨ ਉਰੇ ਲਾ ਲੈਣਾ ਆਪਾਂ ਨੇ, ਠੀਕ ਹੈ। ਇੱਥੋਂ ਕਿਉਂਕਿ ਨਦੀਆਂ ਆਪਸ ਵਿੱਚ ਆ ਕੇ ਮਿਲਦੀਆਂ ਨਾ ਉਰੇ ਆ ਕੇ, ਤਾਂ ਇੱਥੋਂ ਥੋੜ੍ਹੇ ਉੱਪਰ ਜਾ ਕੇ ਐਸ ਨਦੀ ਨੂੰ ਐਸ ਕਰਵ ਦੇ ਨਾਲ ਮਿਲਾ ਦੇਣਾ, ਐਸ ਨਦੀ ਨੂੰ ਐਸ ਕਰਵ ਦੇ ਨਾਲ ਮਿਲਾ ਦੇਣਾ ਹੈ, ਠੀਕ। ਕਲੀਅਰ ਹੋ ਗਿਆ। ਹੁਣ ਸਾਡੇ ਕੋਲੇ ਆਹ ਨਦੀ ਬਣ ਗਈ ਸਾਡੀ ਸਤਲੁਜ ਤੇ ਆਹ ਸਾਡੀ ਬਣ ਗਈ ਬਿਆਸ, ਆਹ ਬਣ ਗਈ ਸਾਡੀ ਰਾਵੀ, ਆਹ ਚਨਾਬ ਤੇ ਆਹ ਜਿਹਲਮ, ਠੀਕ ਹੈ। ਹੁਣ ਦੇਖੋ ਜਦੋਂ ਅਸੀਂ ਇਸ ਤਰੀਕੇ ਨਾਲ ਨਦੀਆਂ ਬਣਾਉਂਦੇ ਹਾਂ ਤਾਂ ਨਦੀਆਂ ਸਾਨੂੰ ਪ੍ਰੋਪਰ ਜਿੱਥੇ ਜਿੱਥੇ ਸਾਨੂੰ ਚਾਹੀਦੀਆਂ ਨੇ। ਦੇਖੋ ਹੁਣ ਆਹ ਨਦੀ ਜਿਹੜੀ ਸਾਡੀ ਹੈ ਸਤਲੁਜ ਹੈ ਜਿਹੜੀ ਸਾਡੀ ਨਦੀ, ਉਹ ਦੇਖੋ ਰੋਪੜ ਜ਼ਿਲ੍ਹੇ ਤੋਂ ਹੋ ਕੇ SBS ਨਗਰ ਯਾਨੀ ਕਿ ਨਵਾਂ ਸ਼ਹਿਰ, ਉਹ ਤੋਂ ਬਾਅਦ ਲੁਧਿਆਣੇ ਦੇ ਵਿੱਚ ਐਂਟਰ ਹੋ ਜਾਂਦੀ ਆ, ਲੁਧਿਆਣੇ ਤੋਂ ਬਾਅਦ ਮੋਗੇ ਦੇ ਵਿੱਚ ਚਲੇ ਜਾਂਦੀ ਆ, ਮੋਗੇ ਤੋਂ ਬਾਅਦ ਇੱਥੇ ਹਰੀਕੇ ਪੱਤਨ ਯਾਨੀ ਕਿ ਤਰਨ ਤਾਰਨ, ਫਿਰ ਉਹ ਤੋਂ ਬਾਅਦ ਫਿਰੋਜ਼ਪੁਰ ਤੋਂ ਹੁੰਦੀ ਹੋਈ ਫਾਜ਼ਿਲਕਾ ਤੋਂ ਹੁੰਦੀ ਹੋਈ ਪਾਕਿਸਤਾਨ ਦੇ ਵਿੱਚ ਐਂਟਰ ਕਰ ਜਾਂਦੀ ਆ। ਇਸ ਤਰ੍ਹਾਂ ਹੀ ਜਿਹੜੀ ਸਾਡੀ ਬਿਆਸ ਨਦੀ ਆ, ਹੁਸ਼ਿਆਰਪੁਰ ਤੋਂ ਸਟਾਰਟ ਹੋ ਕੇ, ਠੀਕ ਹੈ, ਕਪੂਰਥਲਾ, ਵਾਇਆ ਕਪੂਰਥਲਾ ਹੁੰਦੀ ਹੋਈ, ਠੀਕ ਹੈ, ਇੱਥੇ ਆ ਕੇ ਇਹਦੇ ਵਿੱਚ ਕਨਫਲੂਐਂਸ ਬਣ ਜਾਂਦਾ। ਇੱਥੇ ਕਨਫਲੂਐਂਸ ਦਾ ਮਤਲਬ ਹੁੰਦਾ ਹੈ ਦੋ ਨਦੀਆਂ ਦਾ ਸੁਮੇਲ, ਠੀਕ ਹੈ। ਉਸ ਤੋਂ ਬਾਅਦ ਰਾਵੀ ਸਾਡੀ ਤਿੰਨ ਜ਼ਿਲ੍ਹਿਆਂ ਦੇ ਵਿੱਚੋਂ ਹੋ ਕੇ ਨਿਕਲਦੀ ਆ, ਠੀਕ ਹੈ। ਇਹਨਾਂ ਦਾ ਫਲੋ ਜਿਹੜਾ ਹੈ ਉਹ ਇਸ ਤਰਫ ਨੂੰ ਆ, ਠੀਕ ਹੈ। ਹੁਣ ਤੁਹਾਨੂੰ ਲੱਗੂਗਾ ਕਿ ਨਦੀਆਂ ਜਿਹੜੀਆਂ ਨੇ ਇਸ ਤਰ੍ਹਾਂ ਅਸੀਂ ਬਣਾਵਾਂਗੇ ਤਾਂ ਸਾਡਾ ਟਾਈਮ ਬਹੁਤ ਲੱਗੂਗਾ। ਦੇਖੋ, ਜਦੋਂ ਤੁਸੀਂ ਪ੍ਰੈਕਟਿਸ ਕਰੋਗੇ ਤਾਂ ਨਦੀਆਂ ਬਿਲਕੁਲ ਈਜ਼ੀ ਹੋ ਜਾਣੀਆਂ ਨੇ। ਹੁਣ ਮੈਂ ਤੁਹਾਨੂੰ ਇੱਕ ਫ੍ਰੀ ਹੈਂਡ ਦੇ ਨਾਲ ਬਣਾ ਕੇ ਦਿਖਾਉਣਾ। ਦੇਖੋ, ਆਹ ਇੱਕ ਮੈਪ ਆ ਮੇਰੇ ਕੋਲੇ, ਠੀਕ ਹੈ। ਇਹ ਮੈਪ ਨੂੰ ਆਪਾਂ ਚੱਕ ਦਿੰਦੇ ਹਾਂ। ਆਹ ਦੇਖੋ, ਜਸਟ 3 ਸਕਿੰਟ ਦਾ, 3 ਤੋਂ 4 ਸਕਿੰਟ ਦਾ ਜਸਟ ਮੈਂ ਇੱਥੋਂ ਇੱਕ ਲਾਈਨ ਖਿੱਚਣੀ ਆ। ਮੈਂ ਇੱਥੋਂ ਮੇਰਾ, ਕਿਉਂਕਿ ਹੱਥ ਜਦੋਂ ਤੁਸੀਂ ਪ੍ਰੈਕਟਿਸ ਕਰ ਲੈਣੀ, ਤੁਹਾਡਾ ਹੱਥ ਜਿਹੜਾ ਸੀਗਾ ਉੱਥੇ ਹੀ ਟਿਕ ਜਾਣਾ ਹੈ, ਠੀਕ ਹੈ। ਆਹ ਸੈਂਟਰ ਆ ਸਾਡਾ, ਠੀਕ ਹੈ। ਆਹ ਦੇਖੋ, ਜਿੱਥੇ ਜਿੱਥੇ ਮੇਰੇ ਪੁਆਇੰਟ ਮੇਰੇ ਯਾਦ ਕੀਤੇ ਹੋਏ ਨੇ, ਉੱਥੋਂ ਉੱਥੋਂ ਮੈਂ ਜਿਹੜਾ ਸੀਗਾ ਨਦੀਆਂ ਕੱਢ ਲੈਣੀਆਂ ਨੇ। ਜਸਟ 3 ਸਕਿੰਟ ਦੇ ਵਿੱਚ, ਠੀਕ ਹੈ। ਤਾਂ ਹੁਣ ਤੁਸੀਂ ਕੀ ਕਰਨਾ ਪੁੱਤਰ ਜੀ, ਜਿਹੜੀਆਂ ਮੈਂ ਤੁਹਾਨੂੰ ਦੱਸਿਆ ਜਿਵੇਂ ਇਸ ਤਰ੍ਹਾਂ ਤੁਸੀਂ ਨਦੀਆਂ ਬਣਾਉਣੀਆਂ ਨੇ, ਤਾਂ ਜਿੱਥੇ ਜਿੱਥੇ ਸਾਨੂੰ ਜਿਹੜੀ ਜਿਹੜੀ ਨਦੀ ਸਾਨੂੰ ਜਿਹੜੇ ਜਿਹੜੇ ਜ਼ਿਲ੍ਹੇ ਦੇ ਵਿੱਚੋਂ ਨਿਕਲਦੀ ਹੈ, ਸਾਡੀ ਆਟੋਮੈਟਿਕਲੀ ਉੱਥੋਂ ਉੱਥੋਂ ਨਦੀ ਨਿਕਲੂਗੀ, ਠੀਕ ਹੈ ਜੀ।
ਹੁਣ ਦੇਖੋ, ਉਸ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਹਾਨੂੰ ਇਹ ਪਤਾ ਲੱਗ ਗਿਆ ਕਿ ਨਦੀਆਂ ਜਿਹੜੀਆਂ ਨੇ ਪ੍ਰੋਪਰਲੀ ਕਿੱਦਾਂ ਫਿਲ ਕੀਤੀਆਂ ਜਾਂਦੀਆਂ ਨੇ। ਮੈਂ ਤੁਹਾਨੂੰ ਦੱਸਿਆ ਕਿ ਫੁੱਟੇ ਦੇ ਨਾਲ ਨਿਸ਼ਾਨ ਲਾ ਲੈਣੇ ਨੇ, ਚਾਪ ਲਾ ਲੈਣੀ ਆ, ਚਾਪ ਨੂੰ ਨਿਸ਼ਾਨ ਦੇ ਨਾਲ ਨਿਸ਼ਾਨ ਮਿਲਾ ਕੇ ਨਦੀ ਆਪਾਂ ਨੇ ਡਰਾਅ ਕਰਨੀ ਆ। ਜਿਹੜੇ ਜਿਹੜੇ ਜ਼ਿਲ੍ਹੇ ਦੇ ਵਿੱਚੋਂ ਜਿੱਥੋਂ ਜਿੱਥੋਂ ਨਦੀ ਨਿਕਲਦੀ ਆ, ਉੱਥੇ ਪ੍ਰੋਪਰ ਨਦੀ ਆਪਣੀ ਆ ਜਾਣੀ ਆ। ਤੇ ਉਹ ਤੋਂ ਬਾਅਦ ਜਿਹੜੇ ਅਸੀਂ ਪਲੇਸ ਫਿਲ ਕਰਨੇ ਨੇ, ਉਹ ਪ੍ਰੋਪਰਲੀ ਉੱਥੇ ਹੀ ਆ ਜਾਣੇ ਨੇ। ਹੁਣ ਮੈਂ ਤੁਹਾਨੂੰ ਇੱਕ ਵਾਰੀ ਫ੍ਰੀ ਹੈਂਡ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਵੀ ਦੱਸਿਆ ਤੇ ਹੁਣ ਮੈਂ ਫ੍ਰੀ ਹੈਂਡ ਤੁਹਾਨੂੰ ਇੱਥੇ ਵੀ ਬਣਾ ਕੇ ਦੱਸਦਾ ਕਿ ਆਹ ਦੇਖੋ, ਆਪਣੀ ਸੁਵਿਧਾ ਦੇ ਲਈ ਮੈਂ ਇੱਕ ਨਿਸ਼ਾਨ ਲਾ ਲਿਆ ਉਰੇ, ਲਾਈਨ ਖਿੱਚ ਲਈ 1947 ਵਾਲੀ। ਉਸ ਤੋਂ ਬਾਅਦ ਮੈਂ ਤੁਹਾਨੂੰ ਕਿਹਾ ਸੀ ਐਸ ਕਰਵ ਤੋਂ ਫੁੱਟਾ ਰੱਖਣਾ ਤੁਸੀਂ, ਐਸ ਕਰਵ ਦੇ ਇੱਥੇ ਇੱਕ ਆਪਾਂ ਨੇ ਨਿਸ਼ਾਨ ਲਾ ਲੈਣਾ ਹੈ। ਕਲੀਅਰ ਹੋ ਗਈ ਗੱਲ ਇਹ? ਇੱਥੋਂ ਆਪਾਂ ਨੇ ਬਣਾ ਲਈ ਐਸ, ਉਸ ਤੋਂ ਬਾਅਦ ਇੱਕ ਆਪਾਂ ਨੇ ਚਾਪ ਉਰੇ ਲਾਈ ਸੀਗੀ, ਉਸ ਤੋਂ ਬਾਅਦ ਇੱਕ ਆਪਾਂ ਨੇ ਉਰੇ ਟ੍ਰਾਇੰਗਲ ਬਣਾਇਆ ਸੀਗਾ। ਇਹਨੂੰ ਆਪਾਂ ਨੇ ਕੀ ਮਿਲਾਤਾ? ਇਹਦੇ ਨਾਲ ਮਿਲਾਤਾ। ਆਹ ਨਦੀ ਨਿਕਲ ਗਈ ਆਪਣੀ ਸਤਲੁਜ, ਐਸ ਪੁਆਇੰਟ ਨੂੰ ਐਸ ਪੁਆਇੰਟ ਦੇ ਨਾਲ ਮਿਲਾਤਾ ਆਪਾਂ ਨੇ, ਇਹ ਨਦੀ ਸਾਡੇ ਕੋਲੇ ਬਣ ਗਈ ਬਿਆਸ। ਕਲੀਅਰ ਹੋ ਗਈ ਗੱਲ? ਉਸ ਤੋਂ ਬਾਅਦ ਆਪਾਂ ਨੇ ਇਹਨੂੰ ਪੁਆਇੰਟ ਨੂੰ ਥੋੜਾ ਥੱਲੇ ਲੈ ਕੇ ਆਉਣਾ ਹੈ, ਸਿੱਧਾ ਨਹੀਂ ਕੱਢਣਾ ਹੈਗਾ, ਆਪਾਂ ਥੋੜਾ ਥੱਲੇ ਲੈ ਕੇ ਆਉਣਾ ਹੈ, ਤੁਹਾਨੂੰ ਦੱਸਦਾ ਮੈਂ ਕਾਹਤੇ। ਉਸ ਤੋਂ ਬਾਅਦ ਐਸ ਚਾਪ ਤੋਂ ਦੇਖੋ, ਆਹ ਜਿਹੜੀ ਚਾਪ ਆ ਸਾਡੇ ਕੋਲੇ, ਇਹ ਚਾਪ ਦੇ ਉੱਪਰਲੇ ਪਾਸੇ ਤੋਂ ਆਪਾਂ ਨੇ ਇਸ ਪੁਆਇੰਟ ਨੂੰ ਇਸ ਪੁਆਇੰਟ ਦੇ ਨਾਲ ਮਿਲਾ ਦੇਣਾ ਹੈ। ਸਾਡੀ ਸਤਲੁਜ ਰਿਵਰ ਤਿਆਰ ਹੋ ਗਈ। ਉਸ ਤੋਂ ਬਾਅਦ ਰਾਵੀ ਨਦੀ ਆਪਾਂ ਨੇ ਇੱਥੋਂ ਕੱਢਣੀ ਆ, ਕਿਉਂਕਿ ਰਾਵੀ ਨਦੀ ਜਿਹੜੀ ਆ ਸਾਡੇ ਪਠਾਨਕੋਟ, ਗੁਰਦਾਸਪੁਰ ਤੇ ਅੰਮ੍ਰਿਤਸਰ ਤਿੰਨ ਜ਼ਿਲ੍ਹਿਆਂ ਦੇ ਵਿੱਚੋਂ ਨਿਕਲਦੀ ਆ। ਉਸ ਤੋਂ ਬਾਅਦ ਪਾਕਿਸਤਾਨ ਦੇ ਵਿੱਚ ਐਂਟਰ ਕਰਦੀ ਆ। ਹਲਕਾ ਜਿਹਾ ਇੱਥੋਂ ਆਪਾਂ ਨੇ 4 ਉਂਗਲਾਂ ਦਾ ਫਰਕ ਛੱਡਣਾ ਹੈ। ਤੁਸੀਂ ਆਪਣੇ ਉਹਦੇ ਮੁਤਾਬਕ ਅੱਧੇ ਕੁ ਇੰਚ ਦਾ ਜਿਹੜਾ ਸੀਗਾ ਫਰਕ, ਇੰਚ ਦਾ ਫਰਕ ਇੱਥੋਂ ਰੱਖ ਲੈਣਾ, ਹਲਕਾ ਜਿਹਾ ਉੱਪਰ ਉੱਠਣਾ ਹੈ। ਸਿੱਧੀ ਲਾਈਨ ਨਹੀਂ ਖਿੱਚਣੀ ਹੈਗੀ। ਜੇ ਸਿੱਧੀ ਲਾਈਨ ਤੁਸੀਂ ਖਿੱਚੋਗੇ ਤਾਂ ਸਿੱਧੀ ਇੱਥੇ ਇੱਕ ਚਾਪ ਲਾ ਲੈਣੀ ਆਪਾਂ ਨੇ, ਨਿਸ਼ਾਨ ਲਾ ਲੈਣਾ ਹੈ। ਸਿੱਧੀ ਲਾਈਨ ਜੇ ਖਿੱਚੋਗੇ ਤਾਂ ਤੁਹਾਡੀਆਂ ਨਦੀਆਂ ਸੋਹਣੀਆਂ ਨਿਕਲ ਕੇ ਸਾਹਮਣੇ ਨਹੀਂ ਆਉਣੀਆਂ ਹੈਗੀਆਂ। ਹੁਣ ਆਪਾਂ ਨੇ ਦੇਖੋ ਉੱਪਰ ਹਲਕਾ ਜਿਹਾ ਉੱਪਰ ਉੱਠ ਕੇ ਆਪਾਂ ਨੇ ਇਹਨੂੰ ਕੀ ਕੀਤਾ, ਐਸ ਪੁਆਇੰਟ ਨੂੰ ਐਸ ਪੁਆਇੰਟ ਦੇ ਨਾਲ ਮਿਲਾਤਾ। ਇਹ ਸਾਡੀ ਹੁਣ ਕਿਹੜੀ ਨਦੀ ਬਣ ਗਈ? ਇਹ ਰਾਵੀ। ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਆਹ ਜਿਹੜਾ ਪੁਆਇੰਟ ਆ, ਇਹਦਾ ਧਿਆਨ ਰੱਖਣਾ। ਇੱਕ ਪੁਆਇੰਟ ਆਪਾਂ ਨੇ ਉਰੇ ਲਾ ਲਿਆ, ਇੱਕ ਪੁਆਇੰਟ ਆਪਾਂ ਨੇ ਉਰੇ ਲਾ ਲਿਆ, ਇਹਦੇ ਇੱਧਰ ਤੇ ਇੱਕ ਇੱਧਰ। ਉਸ ਤੋਂ ਬਾਅਦ ਆਪਾਂ ਨੇ ਰਾਵੀ ਨਦੀ ਦੇ ਦੇਖੋ ਵਿੱਚੋਂ ਇੱਥੋਂ ਪੁਆਇੰਟ ਉੱਪਰ ਚੱਕ ਕੇ ਹਲਕਾ ਜਿਹਾ ਉੱਪਰ ਉੱਠਣਾ ਹੈ। ਉਸ ਤੋਂ ਬਾਅਦ ਇੱਥੋਂ ਹਲਕਾ ਜਿਹਾ ਉੱਪਰ ਉੱਠ ਕੇ ਇਸ ਪੁਆਇੰਟ ਨੂੰ ਇਸ ਪੁਆਇੰਟ ਦੇ ਨਾਲ ਮਿਲਾ ਦੇਣਾ। ਸਾਡੀਆਂ ਪੰਜ ਨਦੀਆਂ ਜਿਹੜੀਆਂ ਨਿਕਲ ਕੇ ਸਾਹਮਣੇ ਆ ਜਾਂਦੀਆਂ। ਦੇਖੋ, ਆਹ ਜਿਹੜੀ ਨਦੀ ਹੈਗੀ ਆ ਸਾਡੀ ਸਤਲੁਜ, ਇਹ ਸਤਲੁਜ ਰਿਵਰ ਆ ਸਾਡੀ। ਆਹ ਜਿਹੜੀ ਰਿਵਰ ਆ ਸਾਡੀ, ਇਹ ਹੈਗੀ ਆ ਬਿਆਸ, ਆਹ ਰਾਵੀ, ਆਹ ਚਨਾਬ ਤੇ ਆਹ ਜਿਹਲਮ। ਸਾਡੀਆਂ ਪੰਜ ਨਦੀਆਂ ਨਿਕਲ ਕੇ ਸਾਹਮਣੇ ਆ ਗਈਆਂ। ਦੇਖੋ ਹੁਣ ਜਿਹੜਾ ਨਦੀਆਂ ਦਾ ਫਲੋ ਆ, ਉਹ ਐਸ ਲੋਟ ਨੂੰ ਐਦਾਂ ਪਾਣੀ ਆ ਰਿਹਾ ਸਾਡੇ ਕੋਲੇ, ਐਦਾਂ ਪਾਣੀ ਆ ਰਿਹਾ ਇੱਧਰ। ਹੁਣ ਇਹ ਪੰਜੇ ਨਦੀਆਂ ਇੱਥੇ ਆ ਕੇ ਇਕੱਠੀਆਂ ਹੋ ਜਾਂਦੀਆਂ ਨੇ। ਇੱਥੇ ਕੀ ਆ ਜਿਹੜਾ ਬਣ ਜਾਂਦਾ ਸਾਡੇ ਕੋਲੇ, ਜਦੋਂ ਪੰਜੇ ਨਦੀਆਂ ਇਕੱਠੀਆਂ ਹੋ ਕੇ ਇੱਥੇ ਇੱਕ ਪੁਆਇੰਟ ਬਣ ਜਾਂਦਾ ਤਾਂ ਇਹ ਬਣ ਜਾਂਦਾ ਪੰਚਨਦ। ਇਹ ਪੰਜੇ ਨਦੀਆਂ ਦਾ ਜਿਹੜਾ ਸੁਮੇਲ ਬਣ ਜਾਂਦਾ, ਉਹਨੂੰ ਕੀ ਬੋਲਿਆ ਜਾਂਦਾ ਹੈ? ਪੰਚਨਦ। ਹੁਣ ਇਹ ਪੰਚਨਦ ਜਿਹੜਾ ਹੁੰਦਾ, ਜਿਹੜਾ ਇੱਥੋਂ ਸਿੰਧ ਰਿਵਰ ਆਉਂਦੀ ਹੈ, ਇੰਡਸ ਰਿਵਰ ਆਉਂਦੀ ਆ, ਉਹਦੇ ਵਿੱਚ ਜਾ ਕੇ ਮਿਲ ਜਾਂਦੀ ਆ ਤੇ ਫਿਰ ਜਿਹੜੀ ਇਹ ਰਿਵਰ ਹੁੰਦੀ ਆ, ਕਿੱਥੇ ਜਾ ਕੇ ਗਿਰਦੀ ਆ? ਅਰਬ ਸਾਗਰ ਦੇ ਵਿੱਚ ਜਾ ਕੇ ਗਿਰ ਜਾਂਦੀ ਆ। ਹੋਪ ਕਿ ਤੁਹਾਨੂੰ ਨਦੀਆਂ ਚੰਗੀ ਤਰ੍ਹਾਂ ਕਲੀਅਰ ਹੋ ਗਈਆਂ ਹੋਣਗੀਆਂ। ਤੁਹਾਨੂੰ ਨਦੀਆਂ ਨੂੰ ਤੁਸੀਂ ਜਿਵੇਂ ਮੈਂ ਵੀਡੀਓ ਦੇ ਵਿੱਚ ਦੱਸਿਆ ਹੋਇਆ, ਤੁਸੀਂ ਇਸ ਤਰ੍ਹਾਂ ਬਣਾਉਣਾ ਹੈ। ਉਹ ਤੋਂ ਬਾਅਦ ਪ੍ਰੈਕਟਿਸ ਕਰਨੀ ਹੈ। ਪ੍ਰੈਕਟਿਸ ਕਰਨ ਤੋਂ ਬਾਅਦ ਜਸਟ 5 ਤੋਂ 10 ਸਕਿੰਟ ਦਾ ਕੰਮ ਆ, ਤੁਸੀਂ ਨਦੀਆਂ ਪੇਪਰ ਦੇ ਵਿੱਚ ਜਾ ਕੇ ਡਰਾਅ ਕਰ ਦੇਣੀਆਂ ਨੇ। ਇੰਪ੍ਰੈਸ਼ਨ ਹੀ ਹੋਰ ਪੈਂਦਾ ਹੈ। ਐਗਜ਼ਾਮੀਨਰ ਜਿਹਨੇ ਤੁਹਾਡਾ ਪੇਪਰ ਚੈੱਕ ਕਰਨਾ ਹੈ, ਉਹਨੇ ਨਦੀਆਂ ਦੇਖ ਕੇ ਤੁਹਾਡੇ ਜਿਹੜੇ ਸੀਗੇ ਉਹਨੂੰ ਪਤਾ ਲੱਗ ਜਾਣਾ ਕਿ ਬੰਦੇ ਨੇ ਮੈਪ ਚੰਗੀ ਤਰ੍ਹਾਂ ਸਿੱਖਿਆ ਹੋਇਆ ਹੈ। ਹੁਣ ਆਪਾਂ ਨੇ ਜਦੋਂ ਨਦੀਆਂ ਸਾਡੀਆਂ ਡਰਾਅ ਹੋ ਗਈਆਂ, ਨਦੀਆਂ ਡਰਾਅ ਹੋਣ ਤੋਂ ਬਾਅਦ ਆਪਾਂ ਨੇ ਦੇਖਣਾ ਕਿ ਇਹਦੇ ਵਿੱਚ ਪਲੇਸਿਸ ਕਿੱਦਾਂ ਫਿਲ ਕਰਨੇ ਨੇ। ਉਸ ਤੋਂ ਬਾਅਦ ਆਪਣੇ ਕੋਲੇ ਤੀਜੇ ਨੰਬਰ ਤੇ ਆ ਜਾਂਦਾ ਹੈ ਪੰਜਾਬ ਦੇ ਮੁੱਖ ਇਤਿਹਾਸਕ ਸਥਾਨ, ਯਾਨੀ ਕਿ ਆਪਾਂ ਨੇ ਪਲੇਸਿਸ ਨੂੰ ਕਿੱਦਾਂ ਫਿਲ ਕਰਨਾ ਹੈ। ਦੇਖੋ, ਤੁਸੀਂ ਵੀਡੀਓ ਦੇ ਵਿੱਚ ਦੇਖ ਲਿਆ ਕਿ ਰਿਵਰਸ ਨੂੰ ਪ੍ਰੋਪਰਲੀ ਕਿੱਦਾਂ ਡਰਾਅ ਕੀਤਾ ਜਾਂਦਾ ਹੈ। 1947 ਤੋਂ ਪਹਿਲਾਂ ਦਾ ਪੰਜਾਬ ਹੈ ਕਿੱਦਾਂ ਸੀ, ਸਾਡਾ ਅੱਜ ਦਾ ਪੰਜਾਬ ਕਿੱਥੇ ਲਾਈ ਕਰਦਾ ਹੈ, ਹਰਿਆਣਾ ਕਿੱਥੇ ਆ, ਹਿਮਾਚਲ ਕਿੱਥੇ ਆ, ਪਾਕਿਸਤਾਨ ਦਾ ਪੰਜਾਬ ਕਿੱਥੇ ਆ, ਉਹ ਸਾਰੀਆਂ ਚੀਜ਼ਾਂ ਆਪਾਂ ਨੂੰ ਕਲੀਅਰ ਹੋ ਗਈਆਂ। ਆਪਾਂ ਮੈਪ ਦੇ ਨਾਲ ਪੂਰੇ ਫੈਮਲੀਅਰ ਹੋ ਗਏ। ਉਸ ਤੋਂ ਬਾਅਦ ਆਪਾਂ ਨੇ ਦੇਖਿਆ ਕਿ ਰਿਵਰਸ ਨੂੰ ਕਿੱਦਾਂ ਡਰਾਅ ਕੀਤਾ ਜਾਂਦਾ। ਮੈਂ ਤੁਹਾਨੂੰ ਫੁੱਟੇ ਦੇ ਨਾਲ ਨਿਸ਼ਾਨ ਲਾ ਕੇ ਦੱਸਿਆ ਕਿ ਕਿੱਥੇ ਕਿੱਥੇ ਤੁਸੀਂ ਚਾਪ ਲਾ ਕੇ, ਨਿਸ਼ਾਨ ਲਾ ਕੇ ਤੁਸੀਂ ਰਿਵਰਸ ਨੂੰ ਡਰਾਅ ਕਰਨਾ। ਜਦੋਂ ਤੁਸੀਂ ਇਸ ਮੈਥਡ ਦੇ ਨਾਲ ਰਿਵਰਸ ਨੂੰ ਡਰਾਅ ਕਰਦੇ ਹੋ ਤਾਂ ਤੁਹਾਡੀਆਂ ਰਿਵਰਸ ਜਿਹੜੇ ਜਿਹੜੇ ਜ਼ਿਲ੍ਹੇ ਦੇ ਵਿੱਚੋਂ ਜਿੱਥੋਂ ਜਿੱਥੋਂ ਨਿਕਲਣੇ ਚਾਹੀਦੀਆਂ ਨੇ, ਉੱਥੇ ਹੀ ਨਿਕਲਦੇ ਹਨ। ਤਾਂ ਜਦੋਂ ਰਿਵਰਸ ਦੀ ਡਾਇਰੈਕਸ਼ਨ ਸਹੀ ਆ ਜਾਂਦੀ ਹੈ ਤਾਂ ਸਾਡੇ ਜਿਹੜੀ ਆਪਾਂ ਨੇ ਪਲੇਸਸ ਫਿਲ ਕਰਨੀਆਂ ਹੁੰਦੀਆਂ ਨੇ, ਉਹਦੀ ਡਾਇਰੈਕਸ਼ਨ ਆਟੋਮੈਟਿਕਲੀ ਸਹੀ ਹੋ ਜਾਂਦੀ ਹੈ। ਹੁਣ ਆਪਾਂ ਨੇ ਦੇਖਣਾ ਕਿ ਉਸੇ ਮੈਪ ਦੇ ਵਿੱਚ ਅਸੀਂ ਰਿਵਰਸ ਦੇ ਹਿਸਾਬ ਦੇ ਨਾਲ ਆਹ ਜਿਹੜੇ ਸਾਡੇ ਸਥਾਨ ਨੇ, ਉਹਨਾਂ ਨੂੰ ਆਪਾਂ ਕਿੱਦਾਂ ਫਿਲ ਕਰ ਸਕਦੇ ਹਾਂ।
ਇਹ ਸਥਾਨ ਸਾਰੇ ਆਪਾਂ ਨੇ ਉੱਥੇ ਭਰਨੇ ਨੇ। ਦੇਖੋ ਹੁਣ ਆਪਣੇ ਕੋਲੇ ਰਿਵਰਸ ਹੈਗੀਆਂ ਨੇ, ਤਾਂ ਦੇਖੋ ਕੀ ਆ, ਆਹ ਸਾਡੇ ਕੋਲੇ ਆ ਜਾਂਦਾ ਹੈ ਮਾਝਾ ਏਰੀਆ, ਆਹ ਸਾਡੇ ਕੋਲੇ ਦੁਆਬਾ ਹੋ ਜਾਂਦਾ ਹੈ, ਆਹ ਸਾਡੇ ਕੋਲੇ ਮਾਲਵਾ ਤੇ ਇੱਧਰਲੀ ਸਾਈਡ ਤੇ ਸਾਡੇ ਕੋਲੇ ਆ ਜਾਂਦਾ ਹੈ ਪੁਆਧ ਤੇ ਆਹ ਸਾਡਾ ਪਾਕਿਸਤਾਨ ਆ। ਕਲੀਅਰ ਹੋ ਗਈ ਗੱਲ? ਸਭ ਤੋਂ ਪਹਿਲਾਂ ਦੇਖੋ ਸਪੇਸ ਘੱਟ ਆ, ਮੈਂ ਥੋੜ੍ਹਾ ਜਿਹਾ ਲਿਖਣ ਦੇ ਲਈ ਮੈਂ ਇੱਧਰ ਉੱਧਰ ਸਥਾਨਾਂ ਨੂੰ ਲਿਖੂੰਗਾ। ਸਭ ਤੋਂ ਪਹਿਲਾਂ ਸਾਡੇ ਕੋਲੇ ਇੱਥੇ ਆ ਜਾਂਦਾ ਸਾਡੇ ਕੋਲੇ ਅੰਮ੍ਰਿਤਸਰ, ਇਹਨੂੰ ਮੈਂ ਇੱਥੇ ਲਿਖ ਦਿੰਦਾ, ਅੰਮ੍ਰਿਤਸਰ ਆ ਗਿਆ। ਉਸ ਤੋਂ ਬਾਅਦ ਅੰਮ੍ਰਿਤਸਰ ਦੇ ਬਿਲਕੁਲ ਥੱਲੜੇ ਪਾਸੇ ਆਪਣੇ ਕੋਲੇ ਆ ਜਾਂਦਾ ਹੈ ਤਰਨਤਾਰਨ। ਤਰਨਤਾਰਨ। ਉਸ ਤੋਂ ਬਾਅਦ ਤਰਨਤਾਰਨ ਦੇ ਜ਼ਿਲ੍ਹੇ ਦੇ ਵਿੱਚ ਹੀ ਆ ਗੋਇੰਦਵਾਲ। ਤਰਨਤਾਰਨ ਜ਼ਿਲ੍ਹੇ ਦੇ ਵਿੱਚ ਹੀ ਗੋਇੰਦਵਾਲ। ਹੁਣ ਆਪਣੇ ਕੋਲ ਤਿੰਨ ਸਥਾਨ ਜਿਹੜੇ ਸੀਗੇ ਮਾਝੇ ਦੇ ਵਿੱਚ ਆ ਗਏ ਆਪਣੇ ਕੋਲੇ। ਸਭ ਤੋਂ ਪਹਿਲਾਂ ਅੰਮ੍ਰਿਤਸਰ ਆ ਗਿਆ, ਫਿਰ ਤਰਨਤਾਰਨ ਆ ਗਿਆ, ਫਿਰ ਆਪਣੇ ਕੋਲੇ ਕੀ ਆ ਗਿਆ? ਗੋਇੰਦਵਾਲ। ਉਸ ਤੋਂ ਬਾਅਦ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਜਿਹੜਾ ਲਾਹੌਰ ਆ ਉਹ ਪਾਕਿਸਤਾਨ ਦੇ ਵਿੱਚ ਆ ਤੇ ਬਿਲਕੁਲ ਪੰਜਾਬ ਅੰਮ੍ਰਿਤਸਰ ਦੇ ਉਲਟੀ ਸਾਈਡ ਤੇ ਆ। ਦੇਖੋ ਇੱਥੇ ਆਪਣੇ ਕੋਲੇ ਕੀ ਆ ਗਿਆ? ਲਾਹੌਰ। ਇਹ ਆਪਣੇ ਕੋਲੇ ਕੀ ਆ ਗਿਆ? ਲਾਹੌਰ। ਉਸ ਤੋਂ ਬਾਅਦ ਜਿਹੜਾ ਦੁਆਬਾ ਹੈ, ਇਸ ਦੁਆਬੇ ਦੇ ਵਿੱਚ ਵੀ ਆਪਣੇ ਕੋਲੇ ਦੋ ਸਥਾਨ ਆਉਣੇ ਨੇ। ਇੱਥੇ ਆਪਣੇ ਕੋਲੇ ਆ ਜਾਂਦਾ ਕਪੂਰਥਲਾ, ਠੀਕ ਹੈ। ਇੱਥੇ ਆਪਣੇ ਕੋਲੇ ਆ ਜਾਂਦਾ ਕਰਤਾਰਪੁਰ। ਕਲੀਅਰ ਹੋ ਗਈ ਗੱਲ? ਉਸ ਤੋਂ ਬਾਅਦ ਜਿਹੜੇ ਆਪਣੇ ਕੋਲੇ ਬਾਕੀ ਸਥਾਨ ਬਚ ਜਾਂਦੇ ਨੇ ਉਹ ਆਪਣੇ ਕੋਲੇ ਆਉਣੇ ਨੇ ਥੱਲੇ। ਦੇਖੋ ਸਤਲੁਜ ਰਿਵਰ ਦੇ ਕੰਢੇ ਤੇ ਇੱਕ ਹੈਗਾ ਆਪਣੇ ਕੋਲੇ ਅਨੰਦਪੁਰ ਸਾਹਿਬ। ਅਨੰਦਪੁਰ ਸਾਹਿਬ। ਅਨੰਦਪੁਰ ਸਾਹਿਬ ਤੋਂ ਥੋੜ੍ਹਾ ਜਿਹਾ ਆਪਾਂ ਨੂੰ ਪਤਾ ਹੈ, ਆਪਾਂ ਜਦੋਂ ਆਪਾਂ ਨਹਿਰੋਂ ਨਹਿਰ ਜਾਂਦੇ ਹਾਂ ਤਾਂ ਸਭ ਤੋਂ ਉਹ ਤੋਂ ਪਹਿਲਾਂ ਕੀ ਆਉਂਦਾ ਹੈ? ਕੀਰਤਪੁਰ ਸਾਹਿਬ ਆਉਂਦਾ ਹੈ। ਅਨੰਦਪੁਰ ਸਾਹਿਬ ਦੇ ਨਾਲ ਆਪਣੇ ਕੋਲੇ ਕੀ ਆ ਜਾਂਦਾ ਹੈ? ਕੀਰਤਪੁਰ। ਕੀਰਤਪੁਰ ਸਾਹਿਬ। ਕੀਰਤਪੁਰ ਤੋਂ ਨਾਲ ਹੀ ਆਪਣੇ ਕੋਲੇ ਇੱਧਰਲੀ ਸਾਈਡ ਤੇ ਆਪਣੇ ਕੋਲੇ ਆ ਜਾਂਦਾ ਚਮਕੌਰ ਸਾਹਿਬ। ਚਮਕੌਰ ਸਾਹਿਬ। ਚਮਕੌਰ ਸਾਹਿਬ ਤੋਂ ਆਪਾਂ ਨੂੰ ਪਤਾ ਹੈ ਕਿ ਸਤਲੁਜ ਦੇ ਇੱਧਰਲੇ ਪਾਸੇ ਤੇ ਆਪਣੇ ਕੋਲੇ ਹੈਗਾ ਮਾਛੀਵਾੜਾ ਸਾਹਿਬ। ਮਾਛੀਵਾੜਾ ਸਾਹਿਬ। ਕਲੀਅਰ ਹੋਈ ਗੱਲ? ਇੱਥੋਂ ਆਪਾਂ ਨੇ ਭਰਿਆ ਅਨੰਦਪੁਰ ਸਾਹਿਬ, ਫਿਰ ਕੀਰਤਪੁਰ ਸਾਹਿਬ ਆ ਗਿਆ ਆਪਣੇ ਕੋਲੇ, ਉਸ ਤੋਂ ਬਾਅਦ ਆਪਣੇ ਕੋਲੇ ਚਮਕੌਰ ਸਾਹਿਬ ਆ ਗਿਆ ਤੇ ਆਹ ਆਪਣੇ ਕੋਲੇ ਆ ਗਿਆ ਮਾਛੀਵਾੜਾ ਸਾਹਿਬ। ਇੱਥੇ ਹੈਗਾ ਆਪਣੇ ਕੋਲੇ ਖਿਦਰਾਣਾ ਜਾਣੀ ਕਿ ਮੁਕਤਸਰ ਸਾਹਿਬ।
ਮੁਕਤਸਰ। ਉਸ ਤੋਂ ਬਾਅਦ ਆਪਣੇ ਕੋਲੇ ਇੱਥੇ ਆ ਜਾਂਦਾ ਤਖਤਪੁਰਾ। ਤਖਤਪੁਰਾ। ਇੱਥੇ ਆਪਣੇ ਕੋਲੇ ਆ ਜਾਂਦਾ ਹੈ ਪੌਂਟਾ ਸਾਹਿਬ। ਪੌਂਟਾ ਸਾਹਿਬ। ਹੋਪ ਕਿ ਤੁਹਾਨੂੰ ਸਾਰੇ ਜਿਹੜੇ ਸਥਾਨ ਨੇ ਪੁੱਤ ਜੀ ਕਲੀਅਰ ਹੋ ਗਏ ਹੋਣਗੇ। ਦੇਖੋ, ਇਹਨਾਂ ਨੂੰ ਯਾਦ ਕਰਨ ਦਾ ਤਰੀਕਾ ਇਹੀ ਹੁੰਦਾ ਹੈ ਕਿ ਤੁਸੀਂ ਮਾਝੇ ਦੇ ਵਿੱਚ ਸਾਡੇ ਕੋਲੇ ਤਿੰਨ ਸਥਾਨ ਸੀਗੇ, ਅੰਮ੍ਰਿਤਸਰ, ਤਰਨਤਾਰਨ ਤੇ ਉਸ ਤੋਂ ਬਾਅਦ ਆਪਣੇ ਕੋਲੇ ਆ ਜਾਂਦਾ ਹੈ ਗੋਇੰਦਵਾਲ ਸਾਹਿਬ। ਉਸ ਤੋਂ ਬਾਅਦ ਆਪਣੇ ਕੋਲੇ ਪਾਕਿਸਤਾਨ ਦੇ ਵਿੱਚ ਆਪਣੇ ਕੋਲੇ ਚਲੇ ਜਾਂਦਾ ਲਾਹੌਰ ਤੇ ਦੁਆਬੇ ਦੇ ਵਿੱਚ ਕਰਤਾਰਪੁਰ, ਕਪੂਰਥਲਾ। ਉਸ ਤੋਂ ਬਾਅਦ ਆਪਣੇ ਕੋਲੇ ਇਸ ਨਦੀ ਦੇ ਕੰਢੇ ਤੇ ਸਤਲੁਜ ਰਿਵਰ ਦੇ ਪਾਰ ਆ ਕੇ ਆਪਣੇ ਕੋਲੇ ਅਨੰਦਪੁਰ ਸਾਹਿਬ, ਕੀਰਤਪੁਰ ਨਾਲ ਹੀ ਹੈ ਚਮਕੌਰ ਸਾਹਿਬ। ਜਦੋਂ ਆਪਾਂ ਜਾਂਦੇ ਹਾਂ ਮਾਛੀਵਾੜਾ ਸਾਹਿਬ ਤੋਂ ਆਪਾਂ ਜਦੋਂ ਤੁਰਦੇ ਹਾਂ ਨਹਿਰੋਂ ਨਹਿਰ, ਤਾਂ ਪਹਿਲਾਂ ਚਮਕੌਰ ਸਾਹਿਬ ਆਉਂਦਾ ਏ, ਫਿਰ ਕੀਰਤਪੁਰ ਆਉਂਦਾ ਏ, ਫਿਰ ਅਨੰਦਪੁਰ ਸਾਹਿਬ ਆਉਂਦਾ ਏ। ਉਸ ਤੋਂ ਬਾਅਦ ਆਪਣੇ ਕੋਲੇ ਇੱਧਰ ਆ ਜਾਂਦਾ ਮੁਕਤਸਰ ਸਾਹਿਬ ਤੇ ਤਖਤਪੁਰਾ ਤੇ ਉਸ ਤੋਂ ਬਾਅਦ ਪੌਂਟਾ ਸਾਹਿਬ। ਹੋਪ ਕਿ ਤੁਹਾਨੂੰ ਸਾਰੇ ਸਥਾਨ ਜਿਹੜੇ ਨੇ ਚੰਗੀ ਤਰ੍ਹਾਂ ਕਲੀਅਰ ਹੋ ਗਏ ਹੋਣਗੇ ਤੇ ਯਾਦ ਕਰਨੇ ਵੀ ਸੌਖੇ ਲੱਗਣਗੇ। ਇੱਕ ਵਾਰ ਮੈਂ ਤੁਹਾਨੂੰ ਦਿਖਾ ਦੇਵਾਂ, ਇਹ ਸਾਰੇ ਸਥਾਨ ਭਰੇ ਨੇ ਆਪਾਂ ਨੇ। ਦੇਖੋ, ਇਹਦੇ ਵਿੱਚ ਕੋਈ ਆਪਣਾ ਸਥਾਨ ਰਿਹਾ ਨਹੀਂ ਹੈਗਾ, ਸਾਰੇ ਸਥਾਨ ਕਲੀਅਰ ਹੋ ਗਏ। ਸਰਹੰਦ ਰਹਿ ਗਿਆ ਆਪਣਾ, ਸਰਹੰਦ ਰਹਿ ਗਿਆ ਆਪਣਾ। ਦੇਖੋ, ਸਰਹੰਦ ਜਿਹੜਾ ਸੀਗਾ ਇੱਥੇ ਆ ਜਾਂਦਾ ਆਪਣੇ ਕੋਲੇ, ਇਹ ਮਾਛੀਵਾੜਾ ਸਾਹਿਬ ਦੇ ਇੱਥੇ ਸਰਹੰਦ। ਕਲੀਅਰ ਹੋ ਗਈ ਗੱਲ? ਹੋਪ ਕਿ ਤੁਹਾਨੂੰ ਸਾਰੇ ਸਥਾਨ ਜਿਹੜੇ ਸੀਗੇ ਚੰਗੀ ਤਰ੍ਹਾਂ ਕਲੀਅਰ ਹੋ ਗਏ ਹੋਣਗੇ। ਇਹ ਸਥਾਨ ਜਿਹੜੇ ਸੀਗੇ ਆਪਾਂ ਨੇ ਭਰਨੇ ਸੀਗੇ। ਪੇਪਰ ਦੇ ਵਿੱਚ ਤੁਹਾਨੂੰ 1, 2 ਜਾਂ 3 ਤੁਹਾਨੂੰ ਸਥਾਨ ਭਰਨ ਵਾਸਤੇ ਆਉਣਗੇ। 5 ਮੈਪ ਨੇ ਤੁਹਾਡੇ ਸਿਲੇਬਸ ਦੇ ਵਿੱਚ, ਪੰਜੇ ਮੈਪਾਂ ਦੇ ਵਿੱਚੋਂ ਤੁਹਾਨੂੰ ਇੱਕ ਇੱਕ ਸਥਾਨ ਜਾਂ ਕਿਸੇ ਇੱਕ ਮੈਪ ਦੇ ਵਿੱਚੋਂ ਵੀ ਤੁਹਾਨੂੰ ਆ ਸਕਦੇ ਨੇ ਭਰਨ ਵਾਸਤੇ। ਤਾਂ ਸਾਰੇ ਮੈਪ ਜਿਹੜੇ ਨੇ ਮੈਂ ਆਪਣੇ ਚੈਨਲ ਦੇ ਉੱਤੇ ਅਪਲੋਡ ਕੀਤੇ ਹੋਏ ਨੇ, ਚਾਹੇ ਉਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀਆਂ ਲੜਾਈਆਂ ਨੇ, ਚਾਹੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੀਆਂ ਲੜਾਈਆਂ ਨੇ, First Anglo Sikh War, Second Anglo Sikh War, Punjab ਦੇ ਮੁੱਖ ਇਤਿਹਾਸਕ ਸਥਾਨ ਅੱਜ ਕਰ ਲਏ ਆਪਾਂ ਨੇ। ਹੋਪ ਕਿ ਪੁੱਤ ਜੀ ਤੁਹਾਨੂੰ ਸਾਰੀਆਂ ਜਿਹੜੀਆਂ ਵੀਡੀਓਜ਼ ਨੇ, ਲੈਕਚਰ ਨੇ ਪਸੰਦ ਆਉਂਦੇ ਹੋਣਗੇ। ਜੇ ਪੁੱਤ ਜੀ ਪਸੰਦ ਆਉਂਦੇ ਨੇ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਿਓ, ਸਬਸਕ੍ਰਾਈਬ ਕਰ ਦਿਓ ਚੈਨਲ ਨੂੰ, ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ। Thank you so much ਪੁੱਤ ਜੀ।